ਬਾਈ ਜਦੋਂ ਕੋਈ ਮੇਰੇ ਪਿੰਡ ਲੋਹਾ ਖੇੜਾ ਦਾ ਨੌਜਵਾਨ ਮੇਰੇ ਪਿੰਡ ਦਾ ਨਾਮ ਚਮਕਾਉਂਦਾ ਹੈਗਾ, ਮੈਂ ਉਹਦੀ ਸਪੋਰਟ ਜ਼ਰੂਰ ਕਰਦਾਗਾ, ਚਾਹੇ ਮੇਰੀ ਉਹਨਾਂ ਨਾਲ ਬਣਦੀ ਹੋਵੇ ਚਾਹੇ ਨਾ ਬਣਦੀ ਹੋਵੇ, ਕਿਉਂਕਿ ਸਰਪੰਚੀ ਕਰਕੇ ਬਹੁਤੇ ਬੰਦਿਆਂ ਨਾਲ ਬਣਨੋਂ ਵੀ ਹਟ ਜਾਂਦੀ ਹੈਗੀ, ਸਾਰਿਆਂ ਦੇ ਸਾਰੇ ਕੰਮ ਨਹੀਂ ਕਰ ਸਕਦੇ। ਆਹ ਮੁੰਡਾ ਮੇਰੇ ਨਾਲ ਪੜ੍ਹਦਾ ਰਿਹਾ ਤਰਲੋਚਨ ਸਿੰਘ, ਤੇ ਇਹਨੇ ਇੱਕ ਹਲ ਬਣਾਏ ਨੇ, ਹਲ ਤੁਹਾਡੇ ਸਾਹਮਣੇ ਨੇ, ਬਾਕੀ ਸਾਰਾ ਕੁਝ ਦਿਖਾਉਣੇ ਹੈਗੇ ਤੇ ਗੱਲਾਂ ਬਾਤਾਂ ਵੀ ਕਰਵਾਉਣੇ ਆ। ਹਾਂਜੀ ਬਾਈ ਤਰਲੋਚਨ ਸਿੰਘ ਜੀ, ਹੁਣ ਹਲਾਂ ਬਾਰੇ ਦੱਸੋ ਤੇ ਹੋਰ ਹਲਾਂ ਨਾਲੋਂ ਕੀ ਖਾਸੀਅਤ ਹੈਗੀ?
ਇਹ ਇੱਕ ਤਾਂ ਜੀ ਫੋਲਡ ਨੇ ਜੀ, ਖੁੱਲਦੇ ਆ ਜੀ।
ਅੱਛਾ, ਵੀ ਖੁੱਲਦੇ ਨੇ, ਜੈਕ ਲੱਗੇ ਹੋਏ ਨੇ।
ਹਾਂਜੀ ਹਾਂਜੀ, ਜੈਕ ਲੱਗੇ ਹੋਏ ਆ ਜੀ।
ਬਾਈ ਖੋਲ ਕੇ ਦਿਖਾਈ ਮਾੜਾ ਜਿਹਾ ਕੁਲਵਿੰਦਰ।
ਕਰਿਓ ਸਟਾਰਟ ਜੀ।
ਤੇ ਆਹ ਜੈਕ ਲੱਗੇ ਨੇ। ਅੱਛਾ, ਤੇ ਬਾਕੀ ਆਹ ਕੀ ਬਣਾਏ ਨੇ ਘੋੜੇ ਦੇ?
ਹਾਂਜੀ ਹਾਂਜੀ। ਇਹ ਘੋੜੇ ਨੇ ਜੀ, ਲੋਗੋ ਨੇ ਜੀ ਆਪਣੇ।
ਹੂੰ। ਤੇ ਆਹ ਲੋਗੋ ਆ ਗਿਆ ਤਾਏ ਦੇ ਨਾਮ ਦਾ ਨਾ, ਨਿਹਾਲ ਐਗਰੋ ਵਰਕਸ ਲੋਹਾ ਖੇੜਾ।
ਹਾਂਜੀ ਹਾਂ। ਹਾਂਜੀ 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 ਨਿਆ- ਹਾਂਜੀ ਹਾਂ।
ਆਹ ਨੰਬਰ ਚੱਲ ਰਹੇ ਨੇ, ਆਹ ਨੰਬਰ ਪਲੇਟ ਇਹਨਾਂ ਦੀ ਕੁਲਵਿੰਦਰ ਉਹਨਾਂ ਦੀ ਲਾਤੀ ਸਿੱਧੂ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ, ਆਹ ਸਟਿੱਕਰ ਨੇ ਬਾਕੀ।
ਤੇ ਅੱਛਾ, ਇਹ ਸਟਿੱਕਰ ਨੇ। ਬਾਈ ਖੋਲੀ ਕਰਾਂ, ਐ ਖੁੱਲਦੇ ਆ ਬਾਈ, ਦੇਖੋ ਜੈਕ ਨਾਲ ਹੀ ਖੁੱਲਦੇ ਹੈਗੇ, ਤੇ ਐ ਨਹੀਂ ਲੋੜ ਖੱਪਣ ਦੀ ਹੈ, ਉਹ ਵੇਖੋ ਅਲੱਗ-ਅਲੱਗ ਖੁੱਲਦੇ ਹੈਗੇ।
ਹਾਂਜੀ ਹਾਂ। ਹਾਂ ਹਾਂਜੀ ਹਾਂ, ਉਧਰੋਂ ਨਾ ਜੀ ਨਾ, ਜਮੀ ਵੀ ਨਹੀਂ ਵੀ। ਹਾਂਜੀ ਹਾਂ।
ਤੇ ਆਹ ਟਾਇਰ ਕਾਹਦੇ ਵਾਸਤੇ ਲਾਇਆ ਬਾਈ?
ਇਹ ਵੀਰੇ ਇੱਕ ਤਾਂ ਝੋਲ ਨਹੀਂ ਮਾਰਦੇ ਇਹਦੇ ਨਾਲ।
ਹਾਂ,
ਹਾਂ, ਕਿੱਥੇ ਧਰ ਤੇ ਉੱਥੇ ਜੰਮ ਕੇ ਚੱਲਣਗੇ ਜੀ।
ਅੱਛਾ, ਤੇ ਇਹਦਾ ਮੰਨ ਲਓ ਟਰੈਕਟਰ ਤੇ ਜ਼ੋਰ ਤਾਂ ਨਹੀਂ ਵਾਲਾ ਪੈਂਦਾ ਖਿਚਾਈ ਤੇ?
ਹਾਂਜੀ ਹਾਂ। ਨਹੀਂ, ਜ਼ੋਰ ਜਮੀ ਵੀ ਨਹੀਂ ਪੈਂਦਾ ਜੀ ਇਹਦੇ ਨਾਲ ਤਾਂ।
ਅੱਛਾ, ਬੰਦ ਕਰੀ ਬਾਈ ਟਰੈਕਟਰ।
ਹਾਂ ਜੀ, ਪੂਰੇ ਵਧੀਆ ਖਿੱਚੂਗਾ ਜੀ।
ਤੇ ਕਿਹੜਾ ਟਰੈਕਟਰ ਖਿੱਚੂ ਬਾਈ ਉਹਨੂੰ, ਹੌਲੈਂਡ ਜਾਂ ਹੋਰ ਟਰੈਕਟਰ ਵੀ ਖਿੱਚ ਲੈਣਗੇ?
ਹੋਲੈਂਡ ਵੀ ਖਿੱਚ ਲੂਗਾ ਜੀ, ਕਿਹੜੇ ਕਿਵੇਂ ਅੱਠ ਸੌ ਪਚਵੰਜਾ ਆ ਗਿਆ ਜੀ, ਉਹ ਵੀ ਖਿੱਚ ਲੂ ਉਣਹੱਤਰ ਜੀ।
ਹਾਂ, ਅੱਠ ਸੌ ਪਚਵੰਜਾ ਫਿਰ ਆ ਬੰਦ ਕਰਕੇ ਖਿੱਚੂਗਾ?
ਹਾਂਜੀ ਹਾਂਜੀ, ਉਹ ਵੀ ਖਿੱਚ ਲੂਗਾ ਜੀ, ਉਣਹੱਤਰ ਖਿੱਚਦਾ ਜੀ ਆਰਾਮ ਨਾਲ ਜੀ ਇਹਨੂੰ।
ਅੱਛਾ, ਪਚਵੰਜਾ ਨਹੀਂ ਖਿੱਚਦਾ, ਇਹਦਾ ਮਤਲਬ ਤੂੰ ਅੱਠ ਸੌ ਪਚਵੰਜਾ ਨੂੰ ਮਾੜਾ ਮੰਨਦਾ ਇਹਦੇ ਨਾਲੋਂ?
ਹਾਂ ਹਾਂ ਜੀ, ਪਚਵੰਜਾ ਨਹੀਂ ਖਿੱਚਦਾ ਜੀ ਇਹਨੂੰ। ਹਾਂਜੀ ਹਾਂ, ਉਹ ਤਾਂ ਮਾੜਾ ਹੈਗੀ ਆ ਜੀ।
ਅੱਛਾ ਜੀ।
ਹਾਂਜੀ ਹਾਂ।
ਤੇ ਬਾਕੀ ਆਹ ਹਲ ਵਾਹ ਕੇ ਲਿਆਇਆ ਬਾਈ ਵਾਹਣਾ ਨਾ, ਇਹਨੂੰ ਪੁੱਛਦਾ ਬਾਈ ਨੂੰ ਵੀ ਕਿਵੇਂ ਲੱਗਿਆ ਬਈ ਵਾਹੀ 'ਚ ਕਿੰਨਾ ਕੁ ਜ਼ੋਰ ਲੱਗਾ ਟਰੈਕਟਰ ਦਾ।
ਹਾਂ ਹਾਂਜੀ ਹਾਂਜੀ।
ਉਧਰ ਆ ਜਾ ਬਾਈ। ਤੇ ਇਹ ਆ ਸਾਡੇ ਪਿੰਡ ਦਾ ਮੁੰਡਾ ਜਿਹਨੇ ਲੋਹਾ ਖੇੜਾ ਲੋਹਾ ਖੇੜਾ ਇੱਕ ਵਾਰ ਪੂਰੀ ਕਰਵਾਤੀ ਜੀ ਦੋ ਹਜ਼ਾਰ ਦਸ 'ਚ, ਸੱਤੀ ਲੋਹਾ ਖੇੜਾ ਮੇਰਾ ਭਰਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜ਼ਮੀਨ ਵਾਹ ਕੇ ਆਏ ਹਲਾਂ ਨਾਲ ਕਿੰਨੇ ਕਿੱਲੇ ਵਾਹੇ ਹੈਗੇ?
ਹਾਂਜੀ, ਪੰਜ ਕਿੱਲੇ ਵਾਹ ਕੇ ਆਇਆ ਬਾਈ।
ਕਿੰਨਾ ਕੁ ਤੇਲ ਖਾ ਗਿਆ ਪੰਜ ਕਿੱਲਿਆਂ 'ਚ?
ਸਾਢੇ ਸੱਤ ਲੀਟਰ ਖਾਧਾ।
ਸਾਢੇ ਸੱਤ ਲੀਟਰ ਬਸ।
ਹਾਂ, ਪਹਿਲਾਂ ਪਹਿਲਾਂ ਇੱਕ ਦਿਨ ਗਿਆਰਾਂ ਨਾਲ ਵਾਹੀ ਸੀ, ਉਹਤੇ ਪੰਦਰਾਂ ਖਾ ਗਿਆ ਸੀ।
ਵਧੀਆ ਡੂੰਘੇ ਵਾਹੀ ਜੀ। ਅੱਛਾ, ਇੰਨਾ ਫਰਕ ਹੈਗਾ।
ਹਾਂ ਹਾਂ,
ਤੇ ਟਰੈਕਟਰਾਂ ਝੋਟਾ ਬਾਈ ਤੇਰੇ ਲਈ ਵੀ ਹਨਾ, ਹੌਲੈਂਡ ਛਪੰਜਾ ਵੀਹ। ਕਿਵੇਂ ਲੱਗਿਆ ਕੰਮ ਬਾਈ ਤਰਲੋਚਨ ਦਾ?
ਕੰਮ ਪੂਰਾ ਵਧੀਆ ਬਾਈ, ਵਧੀਆ ਨੇ ਹਲ।
ਨਹੀਂ ਆਮ ਫੋਕੇ।
ਹਲੇ ਥੋੜਾ ਜਿਹਾ ਐਂ ਲੱਗਦਾ ਵੀ ਥੋੜਾ ਜਿਹਾ ਵਾਹਣ ਗਿੱਲਾ ਸੀਗਾ ਹਲੇ, ਤਾਂ ਵੀ ਥੋੜਾ ਵੱਧ ਖਾ ਗਿਆ ਹੋਊਗਾ।
ਹੂੰ,
ਜੇ ਵਾਹਣ ਵੱਤ ਹੋਵੇ ਮੈਨੂੰ ਲੱਗਦਾ ਹੋਰ ਵੀ ਘੱਟ ਖਾਂਦਾ ਤੇਲ। ਹਾਂਜੀ
ਅੱਛਾ, ਫਿਰ ਤਾਂ ਜਾਣੀ ਕਿ ਪੂਰਾ ਸੰਤੁਸ਼ਟ ਹੋਏਗਾ।
ਹਾਂ, ਪੂਰਾ ਵਧੀਆ, ਇੱਕ ਨੰਬਰ ਕੰਮ ਆ।
ਤੇ ਲੋਗੋ ਤੇਰੇ ਵਾਲ ਤੇ ਵੀ ਉਵੇਂ ਲਾਏ ਨੇ ਨਾ, ਸਾਮਰਾ ਫਾਰਮ ਸੇਮ ਹੀ ਬਣਾਏ ਨੇ ਬਸ ਆ ਉਵੇਂ ਘੋੜੇ।
ਸੇਮ ਹੀ ਬਣਾਏ ਨੇ ਬਾਈ ਦੋਨੋਂ ਹੀ।
ਤੇ ਆਹ ਮੂਹਰੇ ਕੀ ਆ ਗਿਆ ਬਾਈ?
ਇਹ ਵੀ ਇਹਦੀ ਘੋੜੀ ਹੈ ਜਿਹੜੀ ਆਹ ਘੋੜੇ ਨਾਲ ਦੀ ਹੈ।
ਅੱਛਾ, ਤੇ ਆਹ ਇੱਕ ਸ਼ੇਰ ਵਾਲੇ ਆ ਗਏ ਹਨਾ ਹੋਰ, ਇਹਦਾ ਤਿੰਨ ਜਾਨਵਰ ਇਕੱਠੇ ਕਰਤੇ,
ਹਾਂ, ਇਹ ਇਹ ਤੇ ਥੋੜਾ ਜਿਹਾ ਰੰਗ ਅਲੱਗ ਕਰਾਂਗੇ,
ਰੰਗ ਅਲੱਗ ਕਿਵੇਂ ਬਈ, ਉਹਦਾ ਕੀ ਫਾਇਦਾ?
ਸ਼ੇਰ ਵਾਲਾ ਰੰਗ ਕਰਾਂਗੇ ਤੇ ਜਿਹੜਾ ਸ਼ੇਰ ਬਣਾਇਆ ਹੈ।
ਅੱਛਾ ਵੀ ਇਹ ਤਾਂ ਇਹਨੇ ਦੂਜਾ ਸ਼ੇਰ ਬਣਾਤਾ, ਨੀਲਾ ਸ਼ੇਰ।
ਹਾਂ, ਇਹ ਪਹਿਲਾਂ ਗਲਤ ਹੋ ਗਿਆ। ਹਾਂ।
ਤੇ ਬਾਈ ਜੇ ਕਿਸੇ ਨੇ ਤਿਆਰ ਕਰਵਾਉਣੇ ਹੋਣ ਨਾ, ਤੇ ਕਿੰਨੇ ਟਾਈਮ ਤਿਆਰ ਕਰ ਦੋਗੇ?
ਇਹ ਹਫਤਾ ਤਾਂ ਲੱਗਦਾ ਹੀ ਹੈ ਵੀਰੇ ਇਹਨੂੰ।
ਹਫਤਾ ਲੱਗ ਜਾਂਦਾ ਹੈਗਾ।
ਹਾਂਜੀ ਹਾਂਜੀ, ਆਰਾਮ ਨਾਲ ਜੀ।
ਤੇ ਬਾਕੀ ਆਪਾਂ ਪਿੰਡ ਵਾਲਿਆਂ ਦੇ ਵੀ ਜਾਣਦੇ ਆਂ ਵੀ ਕਿਵੇਂ ਆ ਮਿਸਤਰੀ। ਤੇ ਸਤਿ ਸ਼੍ਰੀ ਅਕਾਲ ਜੀ ਚੌਕੀਦਾਰ ਸਾਹਿਬ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਆ ਮਾਣ ਆ ਪਿੰਡ ਦੇ ਵੀ ਪਿੰਡ ਦਾ ਨਾਮ ਚਮਕਾਤਾ ਮਿਸਤਰੀ ਨੇ।
ਹਾਂ ਜੀ, ਪੂਰਾ ਵਧੀਆ, ਪੂਰਾ ਵਧੀਆ।
ਪਹਿਲਾਂ ਕਹਿੰਦੇ ਸਾਢੇ ਤਿੰਨ ਸੌ ਰੇਹੜੀ ਇਹਨੇ ਵੇਚਤੀ ਜਿਹੜੀ ਉਹ ਕੱਖ ਢੋਣ ਵਾਲੀ ਹੁੰਦੀ ਹੈਗੀ।
ਹਾਂ ਜੀ, ਉਹ ਵੀ ਇੱਕ ਨੰਬਰ ਕੰਮ ਚੱਲਿਆ ਦਾ।
ਇੱਕ ਨੰਬਰ ਹੁਣ ਵੀ ਚੱਲਦਾ ਹੈਗਾ, ਤਿਆਰ ਨਹੀਂ ਹੁੰਦੀਆਂ ਕਹਿੰਦੇ ਵੀ ਸਾਈਆਂ ਆਈਆਂ ਪਈਆਂ ਨੇ।
ਹੁਣ ਵੀ ਇੱਕ ਨੰਬਰ। ਹਾਂ ਜੀ, ਹਾਂ।
ਤੇ ਵਧੀਆ ਮੇਰੀ ਪਿੰਡ ਦੀ ਸੰਗਤ ਖੜੀ ਹੈ ਸਾਰੀ ਬਈ। ਜੇ ਕਿਸੇ ਨੇ ਹਲ ਬਣਾਉਣੇ ਹੋਣ ਤੁਸੀਂ ਬੇਫਿਕਰ ਹੋ ਕੇ ਆਹ ਬਾਈ ਨਾਲ ਗੱਲਬਾਤ ਕਰ ਸਕਦੇ ਹੋਗੇ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਵਜ਼ਨ ਇਹਦਾ ਕਿੰਨਾ ਕੁ ਅੰਦਾਜ਼ਾ?
ਇਹ ਲਗਭਗ ਪੰਜ ਕੁ ਕੁਇੰਟਲ ਦੇ ਵਿੱਚ ਲਵੇ ਹੈਗਾ ਜੀ।
ਪੰਜ।
ਹਾਂਜੀ ਹਾਂ ਹਾਂ, ਬਾਕੀ ਵਜਨ ਕਰਾਂਗੇ ਜੀ ਇਹਦਾ ਜੀ।
ਅੱਛਾ, ਕੱਲ ਨੂੰ ਤੋਲੋਗੇ। ਆਹ ਰੰਗ ਰੂੰਗ ਕਰਵਾ ਕੇ ਸਾਰਾ ਦਿਓਗੇ ਨਾ?
ਹਾਂਜੀ ਹਾਂਜੀ, ਟੋਟਲ ਜੀ ਸਾਰਾ ਕੁਝ।
ਆਹ ਵਧੀਆ ਲਾਈ ਨੇ ਪੈਪ ਪੂਪਾਂ ਬਈ, ਤੇ ਹਲ ਵੀ ਆਮ ਟਰੈਕਟਰ ਜਿਵੇਂ ਆਮ ਹਲ ਹੁੰਦੇ ਨੇ ਮਾੜੇ ਜਿਹੇ, ਉਹਨਾਂ ਨੂੰ ਵਧੀਆ ਲਾਏ ਨੇ।
ਹਾਂਜੀ ਹਾਂ, ਸਾਰੀ ਓਰੀਜਨਲ ਪਾਈਪਾਂ ਨੇ ਜੀ। ਹਾਂ ਹਾਂਜੀ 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 ਹਾਂਜੀ
ਇਹ ਇੱਕ ਫਾਇਦਾ ਹੈਗਾ ਇਹਦਾ ਵੀ ਇਹ ਨਹੀਂ ਹੈਗਾ ਵੀ ਵੱਡੇ ਟਰੈਕਟਰ ਵਾਸਤੇ ਤਿਆਰ ਨੇ ਨਾ, ਛੋਟਾ ਟਰੈਕਟਰ ਵੀ ਬੰਦਾ ਖਿੱਚ ਸਕਦਾ ਜਿਵੇਂ ਆਹ ਚੱਕੇ ਤੇਰਾਂ ਬਣ ਜਾਂਦੇ।
ਹਾਂਜੀ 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 ਹਾਂ, ਤੇਰਾਂ ਬਣ ਜਾਂਦੇ ਜੀ ਉਦੋਂ ਬਾਅਦ ਜੀ।
ਹਾਂ, ਉਹ ਸਤਾਰਾਂ ਨੇ ਬਾਈ।
ਹਾਂਜੀ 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 ਹਾਂ।
ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਜਿਹੜੇ ਭਰਾ ਤੁਹਾਡੇ ਖੇਤੀ ਕਰਦੇ ਉਹਨਾਂ ਤੱਕ ਵੀਡੀਓ ਜ਼ਰੂਰ ਭੇਜ ਦਿਓ। ਜੇ ਕਿਸੇ ਨੇ ਇਸ ਤਰ੍ਹਾਂ ਦੇ ਹਲ ਜਾਂ ਫਿਰ ਰੇਹੜੀਆਂ ਉਹ ਵੀ ਬਣਾ ਦਿੰਦੇ ਹੋਗੇ, ਕਿੰਨੇ ਦਿਨਾਂ ਦੇ ਤਿਆਰ ਕਰ ਦੋਗੇ ਰੇਹੜੀ?
ਹਾਂਜੀ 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 ਹਾਂ, ਰੇਹੜੀਆਂ ਵੀ ਜੀ। ਉਹ ਤਾਂ ਵੀਰੇ ਆਪਣਾ ਤਿੰਨ ਕੁ ਦਿਨਾਂ 'ਚ ਹੋ ਜਾਂਦੀ ਰੇਹੜੀ ਜੀ, ਕਿਵੇਂ ਆਪਾਂ ਨੂੰ ਸਾਈ ਦੇਣਾ।
ਹਲ ਹਫਤਾ ਲੱਗ ਜੂਗਾ ਕਿਉਂਕਿ ਵੱਡਾ ਕੰਮ ਹੈ ਬਰੀਕੀ।
ਹਾਂਜੀ, ਇਹਨਾਂ ਦੇ ਹਫਤਾ ਲੱਗ ਜੂ। ਹਾਂਜੀ ਹਾਂਜੀ, ਬਾਕੀ ਆ।
ਤੇ ਬਾਕੀ ਆਹ ਬੰਦਾ ਨਵਾਂ ਰੱਖਿਆ ਇੱਕ ਹੈ। ਹਾਂਜੀ, ਨਵੇਂ ਨਵੇਂ ਮਿਸਤਰੀ ਸਾਹਿਬ ਕਿਵੇਂ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਇਹ ਹਲ ਤਿਆਰ ਕਰਨ 'ਚ ਤੁਹਾਡਾ ਕੀ ਸਹਿਯੋਗ ਰਿਹਾ?
ਸਾਡਾ ਸਾਰਾ ਸਾਫ ਸਫਾਈ ਦਾ ਸਾਡਾ ਹੀ ਸਹਿਯੋਗ ਹੈ ਜੀ।
ਇੱਕ ਤਾਂ ਨਟ ਕਸੇ ਨੇ, ਇੱਕ ਰੇਗ ਮਾਰ ਮਾਰਿਆ, ਰੰਗ ਕਰਨ 'ਚ ਕੋਈ ਮਦਦ ਕਰੀ ਹੈਗੀ?
ਹਾਂਜੀ ਹਾਂਜੀ। ਨਾ, ਰੰਗ ਤਾਂ ਪੇਂਟਰ ਨੇ ਕਰਿਆ।
ਅੱਛਾ, ਕਿੰਨੇ ਦਿਨ ਹੋ ਗਏ ਆਪ ਨੂੰ ਕੰਮ ਸਿੱਖਦਿਆਂ ਨੂੰ ਜੀ?
ਕੰਮ ਸੇ ਨੂੰ ਹੋ ਗਏ ਦਸ ਪੰਦਰਾਂ ਦਿਨ।
ਹੈ ਤੇ ਪਹਿਲੇ ਉਹ ਹਲਾਂ ਤੇ ਮੱਥਾ ਮਰਵਾ ਲਿਆ ਸੀ, ਪਹਿਲੇ ਦਿਨ ਕੀ ਹੋ ਗਿਆ ਸੀ?
ਇੱਕ ਤਾਂ ਇਹਨੇ ਜਿਹੜੇ ਵੈਲਡ ਕਰਦੇ ਨੇ ਰਾਡ ਫੜਾਏ ਨੇ,
ਪਹਿਲੇ ਦਿਨ।
ਅੱਛਾ ਅੱਛਾ ਅੱਛਾ, ਚੱਲ ਹੌਲੀ ਹੌਲੀ ਆਉਣ ਵਾਲੇ ਟਾਈਮ 'ਚ ਇਹ ਵੀ ਮਿਸਤਰੀ ਬਣ ਜਾਊਗਾ।
ਰਾਡ ਫੜਾਏ ਨੇ ਚੱਕ ਕੇ ਵੈਲਡ ਕਰਨ ਵਾਲੇ ਨੇ, ਹੋਰ ਤਾਂ ਖਾਸ ਵਾਲੇ ਸਿੱਖਿਆ ਨਹੀਂ।
ਠੀਕ ਹੈ ਜੀ।
ਤੇ ਬਾਕੀ ਆਪਣੀ ਮੰਡੀ ਬਾਰੇ ਗੱਲਬਾਤ ਕਰਵਾਉਣੇ ਆ। ਤਾਇਆ, ਮੰਡੀ ਕਿਵੇਂ ਆ ਹੁਣ?
ਮੰਡੀ ਹੁਣ ਠੀਕ ਹੈ ਜੀ।
ਪਹਿਲਾਂ ਕਿਵੇਂ ਸੀ?
ਪਹਿਲਾਂ ਗੋਡੇ ਗੋਡੇ ਰੇਤਾ।
ਫਿਰ ਜਦੋਂ ਮੰਨ ਲਓ ਤੁਸੀਂ ਕਣਕ ਜੀਰੀ ਚੱਕਦੇ, ਰੇਤਾ ਉੱਠਦਾ, ਕਿਵੇਂ ਜੇ ਲੱਗਦਾ ਹੁੰਦਾ?
ਬੜਾ ਔਖਾ ਜੀ।
ਉਦੋਂ ਕਿਹਨੂੰ ਗਾਲਾਂ ਕੱਢਦੇ ਹੁੰਦੇ ਹੈ?
ਉਹ ਗਾਲਾਂ ਕੱਢਦਾ ਉਹਦੇ ਅਫਸਰਾਂ ਨੂੰ।
ਤੇ ਭਾਈ ਮੰਨ ਜਦੋਂ ਮੈਂ ਸਰਪੰਚ ਬਣ ਗਿਆ, ਕਿੰਨੇ ਕੁ ਟਾਈਮ ਬਾਅਦ ਮੰਡੀ ਬਣ ਗਈ ਸੀ?
ਹਾਂ, ਬਸ ਉਹ ਥੋੜੇ ਚਿਰ ਬਾਅਦ ਹੀ ਬਣ ਗਈ ਜੀ।
ਤੇ ਆਹ ਲਾਈਟਾਂ ਲੂਟਾਂ ਲੱਗ ਗਈਆਂ ਸੀ।
ਹਾਂ, ਲੈਟਰ ਲੱਗਦਾ ਤਿੰਨ ਟਾਵਰ ਲੱਗ ਗਏ।
ਤੇ ਇੱਕ ਚੀਜ਼ ਹੋਰ ਵੀ ਹੋਈ ਹੈ ਇੱਥੇ, ਉਹ ਤੁਹਾਡੇ ਯਾਦ ਹੈ ਕਿ ਨਾ? ਲਾਈਟਾਂ ਲੱਗ ਗਈਆਂ, ਮੰਡੀ ਬਣ ਗਈ, ਮੋਟਰ ਵੀ ਲੱਗ ਗਈ।
ਮੋਟਰ, ਹਾਂ, ਮੋਟਰ ਵੀ ਲਾਤੀ।
ਫਿਰ ਉਦੋਂ ਪਹਿਲਾਂ ਪਾਣੀ ਕਿੱਥੋਂ ਲਿਆਉਂਦੇ ਹੁੰਦੇ?
ਹਾਂ, ਉਹ ਨਲਕਾ ਜਿਹਾ ਹੁੰਦਾ ਸੀ ਹੇਠ ਦਾ ਟੁੱਟਿਆ ਜਾ, ਬਸ ਉਸਨੇ ਮੱਥਾ ਮਾਰੀ ਜਾਂਦੇ।
ਅੱਛਾ, ਉਹ ਤੇ ਉਹੀ ਗੰਧਲਾ ਜਿਹਾ ਪਾਣੀ ਪੀ ਜਾਂਦੇ।
ਹਾਂ,
ਤੇ ਇੱਕ ਚੀਜ਼ ਹੋਰ ਕਰੀ ਤੁਹਾਡੇ, ਉਹ ਨਹੀਂ ਯਾਦ ਹੈਗੀ ਫਿਰ,
ਉਹ ਨਹੀਂ ਯਾਦ, ਯਾਦ ਕਰਾ ਲਈ ਤਾਂ ਕੀ।
ਜਿਹਤੇ ਬਹਿ ਕੇ ਦੁਪਹਿਰੇ ਰੋਟੀ ਖਾਣੇ, ਉਹ ਕਿਹਨੇ ਬਣਾਏ ਨੇ?
ਹਾਂ, ਖੜੇ ਠੀਕ ਹੈ ਜੀ, ਠੀਕ ਹੈ।
ਹੈ ਉਹ ਮੈਂ ਘਰੋਂ ਬਣਾਏ ਨੇ, ਉਹ ਕੋਈ ਪੰਚਾਇਤ ਤੋਂ ਨਹੀਂ ਬਣਾਏ, ਕੋਈ ਨਾ ਹੋਰ ਫੰਡ ਤੋਂ ਬਣਾਏ ਨੇ, ਆਪਦੇ ਘਰੋਂ ਬਣਾਏ ਨੇ।
ਹਾਂ, ਉਹ ਬ- ਹਾਂ, ਸਾਰੇ ਬ- ਜ਼ਿਮੀਂਦਾਰ ਬਹਿੰਦੇ ਨੇ ਜੀ ਉਹਦੇ ਉੱਤੇ, ਸਾਰੇ।
ਹੈ ਜ਼ਿਮੀਦਾਰ ਲੇਬਰ ਵਾਲੇ ਸਾਰਾ ਭਾਈਚਾਰਾ ਇਕੱਠੀ ਆਪਾਂ ਜੀ।
ਆ ਹੁਣ ਸਾਰੇ ਉੱਥੇ ਹੀ ਬਹਿੰਦੇ ਹੁਣ।
ਹਾਂਜੀ ਹਾਂ।
ਠੀਕ ਹੈ ਜੀ।
ਤੇ ਠੀਕ ਆ ਬਾਈ, ਮੇਨ ਗੱਲ ਸੀ ਹਲਾਂ ਦੀ, ਜੇ ਕਿਸੇ ਨੇ ਬਣਾਉਣੇ ਹੋਣ ਤੁਹਾਡੇ ਸਾਹਮਣੇ ਨੇ, ਬਹੁਤ ਵਧੀਆ ਹਲ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਤੇ ਸਾਡੇ ਆਹ ਮਿਸਤਰੀ ਸਾਹਿਬ ਨੂੰ ਕੰਟੈਕਟ ਕਰਕੇ ਬਣਵਾ ਸਕਦੇ ਹੋ। ਜੇ ਤੁਸੀਂ ਕੋਈ ਸਾਈਜ਼ ਵਗੈਰਾ ਵੀ ਪਾਉਣੀ ਹੈਗੀ, ਬੇਫਿਕਰ ਹੋ ਕੇ ਪਾ ਦਿਓ, ਮੇਰੀ ਸੌ ਪਰਸੈਂਟ ਜ਼ਿੰਮੇਵਾਰੀ ਆ।